ਸੋਚਾਂ ਸੀ ਜਿਨ੍ਹਾਂ ਨੂੰ ਉਹਨਾਂ ਨੇ ਕਿਹਾ, ਨਾਮਦੇਵ, ਕਬੀਰ, ਤ੍ਰਿਲੋਚਨ, ਸਧਨਾ ਸੈਨ ਤਰੇ, ਇਹ ਤੇ ਜਾ ਕੇ ਆਪਾਂ ਕਾਮਯਾਬ ਹੋ ਸਕੀਏ। ਅੱਜ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਪੰਜਾਬ ਰਜਿਸਟਰਡ, ਸਤਿਕਾਰਯੋਗ ਮਹਾਂਪੁਰਸ਼ ਸ੍ਰੀ ਸੰਤ ਮਹਾਰਾਜ 108 ਸੰਤ ਨਿਰਮਲ ਦਾਸ ਜੀ ਤੇ ਸੰਤ ਸਰਵਣ ਦਾਸ ਜੀ ਚੇਅਰਮੈਨ ਬੋਹਣ ਵਾਲਿਆਂ ਦੀ ਅਗਵਾਈ ਵਿੱਚ ਇਹ ਸਾਰੇ ਜੋ ਸਮਾਜ ਦੇ ਲਈ ਗੁਰੂ ਸਾਹਿਬ ਜੀ ਨੇ ਸਾਨੂੰ ਉੱਕਰ ਕੇ ਦਿੱਤਾ, ਉਹ ਉਘਾੜ ਕੇ ਸਾਰੇ ਸਮਾਜ ਨੂੰ ਦਿੱਤਾ ਹੈ। ਉਹਦੇ ਲਈ ਆਪਣੀਆਂ ਤਰਜੀਹਾਂ ਦੇਖ ਕੇ ਪ੍ਰੋਗਰਾਮ ਉਲੀਕ ਰਹੇ ਹਨ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ, ਸਾਰੇ ਰਲ ਮਿਲ ਕੇ ਇਸ ਮਿਸ਼ਨ ਦੇ ਵਿੱਚ ਯੋਗਦਾਨ ਪਾਓ, ਮਹਾਂਪੁਰਸ਼ਾਂ ਨੂੰ ਹੋਰ ਉਤਸ਼ਾਹ ਕਰੋ ਤਾਂ ਜੋ ਇਹ ਸੰਸਾਰ ਦੇ ਭਲੇ ਦੇ ਕਾਰਜ ਕਰਨ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you Baba ji. ਤੁਸੀਂ, ਕਿਉਂਕਿ ਬਾਬਾ ਜੀ ਖੁਦ ਸਕੂਲ ਦੇ ਵਿੱਚੋਂ ਹੈੱਡਮਾਸਟਰ ਰਿਟਾਇਰ ਹੋਏ ਨੇ, ਪੜ੍ਹੇ ਲਿਖੇ ਮਹਾਂਪੁਰਸ਼ ਨੇ, ਔਰ ਧੰਨਵਾਦ, ਬਹੁਤ ਅੱਛਾ ਬਾਬਾ ਜੀ ਨੇ ਆਪਣੀ ਵਿਚਾਰ ਦਿੱਤੀ ਹੈ। ਤਾਂ ਮੈਂ ਹੁਣ ਬੇਨਤੀ ਕਰਾਂਗੀ ਵੱਡੇ ਵੀਰ ਦੀਪਕ ਬਾਲੀ ਜੀ, ਪੰਜਾਬ ਸਰਕਾਰ, ਪਹਿਲਾਂ ਕਰ ਲਓ। ਹਾਂ, ਬਾਬਾ ਜੀ ਦਾ ਪਹਿਲਾਂ ਮਾਨ ਸਨਮਾਨ ਕਰੋ ਜੀ। ਸੌਰੀ ਬਾਬਾ ਜੀ, ਇੱਕ ਮਿੰਟ, ਸੌਰੀ। ਵੈਸੇ ਬਾਬਾ ਜੀ ਤਾਂ ਆਪਣੇ, ਹਾਂਜੀ, ਲਓ ਮਹਾਰਾਜ ਜੀ। ਬਾਬਾ ਜੀ ਆਓ, ਦੀਪਕ ਬਾਲੀ ਭਾਈ ਨਾਲ ਆਓ ਇੱਧਰ, ਆ ਜਾਓ ਨਾਲ। ਇਹਨਾਂ ਤੋਂ ਪਾਓ ਮੈਡਲ ਜੀ, ਭਾਜੀ ਤੋਂ ਪਾਓ ਜੀ ਮੈਡਲ ਤੁਸੀਂ। ਬਾਲੀ ਸਾਹਿਬ ਪਾਓ। ਹਾਂ, ਚਲੋ ਜੀ, ਨਾਲ। ਚਲੋ, ਠੀਕ ਹੈ, ਨਾਲ ਕਰ। ਤੋ ਸਾਡੇ ਚ ਭਾਜੀ, ਭੈਣਾ ਪੂਨਮ ਜੀ ਨੀਚੇ ਬੈਠੇ ਨੇ, ਤੁਸੀਂ ਉੱਪਰ ਆ ਜਾਓ ਜੀ, ਤੁਹਾਨੂੰ ਉੱਪਰ ਯਾਦ ਕਰ ਰਹੇ ਨੇ ਸੰਤ। ਤੋ ਮੈਂ ਦੀਪਕ ਬਾਲੀ ਭਾਜੀ ਨੂੰ ਬੇਨਤੀ ਕਰਾਂਗੀ ਕਿ ਤੁਸੀਂ ਆਪਣੇ ਵਿਚਾਰ ਗੁਰੂ ਰਵਿਦਾਸ ਜੀ ਮਹਾਰਾਜ ਵਿਚਾਰਧਾਰਾ, ਮਹਾਂਪੁਰਸ਼ਾਂ ਤੇ ਸੰਗਤ ਦੇ ਨਾਲ ਸਾਂਝੇ ਕਰੋ, ਪਲੀਜ਼।
ਬੋਲੇ ਸੋ ਨਿਰਭੈ। ਸਤਿਗੁਰਾਂ ਦੀ ਪਵਿੱਤਰ ਹਾਜ਼ਰੀ 'ਚ ਹਾਜ਼ਰ ਸਾਧ ਸੰਗਤ, ਜੈ ਗੁਰਦੇਵ, ਧੰਨ ਗੁਰਦੇਵ। ਇਸ ਜਗ੍ਹਾ ਤੇ, ਇਸ ਪਵਿੱਤਰਤਾ ਵਾਲੀ ਜਗ੍ਹਾ ਤੇ, ਇਹਨਾਂ ਪਵਿੱਤਰ ਤੇ ਮਹਾਨ ਰੂਹਾਂ ਦੀ ਹਾਜ਼ਰੀ 'ਚ ਮੈਂ ਕੁਝ ਵੀ ਬੋਲਣ ਨਹੀਂ ਆਇਆ, ਮੈਂ ਤੇ ਸਿੱਖਣ ਆਇਆ, ਸਮਝਣ ਆਇਆ, ਜਾਣਨ ਆਇਆ, ਆਪਣੇ ਆਪ ਨੂੰ ਪਛਾਣਨ ਆਇਆ ਮੈਂ। ਵਰਨਾ ਇਹ ਸੰਤ ਜਨ, ਇਹ ਗੁਰਬਾਣੀ, ਇਹ ਗੁਰੂ ਗ੍ਰੰਥ ਸਾਹਿਬ, ਮਹਾਰਾਜ ਦੀ ਹੋਂਦ, ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ, ਉਹ ਸਾਨੂੰ ਸੇਧ ਦੇਣ ਲਈ ਹੈ। ਔਰ ਉਹ ਜਿਹੜਾ ਸੇਧ ਹੈ, ਹਰ ਚੀਜ਼ ਦੇ ਵਿਚਾਲੇ ਪੁਲ ਹੁੰਦਾ ਕੁਛ ਨਾ ਕੁਛ, ਜਿਹੜੀ ਚੀਜ਼ ਤੁਹਾਨੂੰ ਇੱਕ ਕਿਨਾਰੇ ਨੂੰ ਦੂਜੇ ਕਿਨਾਰੇ ਨਾਲ ਜੋੜਦੀ ਹੈ। ਮਹਾਰਾਜ ਦੀ ਬਾਣੀ ਔਰ ਜਿਨ੍ਹਾਂ ਨੇ ਬਾਣੀ ਸਵੀਕਾਰਨੀ ਆ, ਜਿਨ੍ਹਾਂ ਨੇ ਬਾਣੀ ਦੇ ਅਨੁਸਾਰ ਜੀਵਨ ਜੀਣਾ ਆ, ਉਹਨਾਂ ਦੇ ਵਿਚਕਾਰ ਪੁਲ ਆ। ਪੁਲ ਕੌਣ ਆ? ਇਹ ਸੰਤ ਮਹਾਂਪੁਰਖ। ਇਹ ਸਾਨੂੰ ਇਸ ਮੁਕੱਦਸ ਪਵਿੱਤਰ ਗ੍ਰੰਥ ਨਾਲ, ਉਹਨਾਂ ਦੀ ਬਾਣੀ ਨਾਲ ਜੋੜਦੇ ਆ। ਸੋ ਇਹਨਾਂ ਦਾ ਰੋਲ ਵੀ ਉਨਾ ਹੀ ਇੰਪੋਰਟੈਂਟ ਆ, ਕਿਉਂਕਿ ਇਹਨਾਂ ਤੋਂ ਬਿਨਾਂ ਅਸੀਂ ਜੁੜ ਨਹੀਂ ਸਕਦੇ। ਸਾਨੂੰ ਪ੍ਰੇਰਨਾ ਚਾਹੀਦੀ ਆ, ਸਾਨੂੰ ਕੁਝ ਜੋੜਦਾ ਆ, ਸਾਨੂੰ ਸਮਝਾਉਂਦਾ ਆ। ਜਿਵੇਂ ਘਰ 'ਚ ਬਜ਼ੁਰਗ ਹੁੰਦੇ ਆ, ਉਹ ਬੱਚਿਆਂ ਨੂੰ, ਪਰਿਵਾਰ ਨੂੰ ਉਹ ਸਮਝਾਉਂਦੇ ਆ ਕਿ ਕਿਹੜੀ ਚੀਜ਼ ਗਲਤ ਆ, ਕਿਹੜੀ ਚੀਜ਼ ਸਹੀ ਆ, ਕਿਹੜੀ ਚੀਜ਼ ਦੇ ਕੀ ਅਰਥ ਆ। ਸੋ ਇਹ ਸੰਤ ਜਿਹੜੇ ਆ ਸਮਾਜ ਦੀ ਬਿਹਤਰੀ ਆ, ਬਿਹਤਰ ਸਮਾਜ ਦੀ ਸਿਰਜਣਾ 'ਚ ਸੰਤ ਮਹਾਰਾਜ ਦਾ ਬਹੁਤ ਵੱਡਾ ਯੋਗਦਾਨ ਆ। ਸੰਤ ਦਾ ਕਲਾਵਾ ਬਹੁਤ ਵੱਡਾ ਹੁੰਦਾ, ਉਹ ਆਪਣੇ ਕਲਾਵੇ 'ਚ ਦੀ ਖੁਸ਼ੀ ਚੌਗੁਣੀ ਕਰ ਦਿੰਦਾ। ਸੰਤ ਤੁਹਾਨੂੰ ਪ੍ਰਭੂ ਦੇ ਚਰਨਾਂ ਨਾਲ ਲਾਉਂਦੇ ਆ। ਤੋ ਅੱਜ ਸੰਤ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋਣ ਦਾ, ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਭਰਨ ਦਾ ਮੈਨੂੰ ਸਬੱਬ ਮਿਲਿਆ। ਮੈਂ 108 ਸੰਤ ਸ਼੍ਰੀ ਨਿਰਮਲ ਦਾਸ ਜੀ ਮਹਾਰਾਜ ਜੌੜੇ ਵਾਲੇ, ਜਿਨ੍ਹਾਂ ਨੂੰ ਬਹੁਤ ਲੰਬੇ ਸਮੇਂ ਤੋਂ ਮੈਂ ਸੁਣਦਾ ਆ, ਮਿਲਦਾ ਆ, ਉਹਨਾਂ ਦਾ ਗੁਰਬਾਣੀ ਗਾਇਨ, ਮਹਾਰਾਜ ਦਾ ਜਿਹੜਾ ਪ੍ਰਚਾਰ ਆ, ਉਹਨਾਂ ਦੀ ਬਾਣੀ ਦਾ ਪ੍ਰਚਾਰ ਆ, ਬਹੁਤ ਵਡਮੁੱਲਾ ਆ। ਔਰ ਮੈਂ ਇਸ ਮੌਕੇ ਤੇ ਆਪਣੀ ਭੈਣ, ਮੇਰੀ ਬਹੁਤ ਸਤਿਕਾਰਯੋਗ ਭੈਣ ਸੰਤੋਸ਼ ਜੀ ਦਾ ਮੈਂ ਬਹੁਤ ਧੰਨਵਾਦੀ ਹਾਂ। ਮੇਰੀ ਛੋਟੀ ਭੈਣ ਪਰਵਿੰਦਰ ਵੀ ਆਈ ਹੋਈ ਆ। ਸੋ ਮੈਂ ਇਹਨਾਂ ਦੋਵਾਂ ਭੈਣਾਂ ਦਾ ਲਾਡਲਾ ਭਰਾ ਆ। ਇਹ ਮੇਰੀਆਂ ਸਾਰੀਆਂ ਬਲਾਵਾਂ ਲਾਹ ਲੈਂਦੀਆਂ। ਕਹਿੰਦੇ ਨੇ ਜਦੋਂ ਭਰਾਵਾਂ ਤੇ ਕੋਈ ਵੀ ਬਲਾ ਆਉਂਦੀ ਤਾਂ ਭੈਣਾਂ ਲਾਹ ਲੈਂਦੀਆਂ। ਸੋ ਇਸ ਤਰ੍ਹਾਂ ਦੀਆਂ ਮੇਰੀਆਂ ਭੈਣਾਂ ਆ, ਮੇਰੇ ਤੋਂ ਬਲਾਵਾਂ ਵੀ ਲਾਹ ਲੈਂਦੀਆਂ, ਮੈਨੂੰ ਅਸੀਸਾਂ ਵੀ ਦਿੰਦੀਆਂ, ਮੈਨੂੰ ਅਸ਼ੀਰਵਾਦ ਵੀ ਦਿੰਦੀਆਂ। ਤੇ ਮੈਂ ਚਾਹੁੰਦਾ ਕਿ ਸਦਾ ਮੇਰੀਆਂ ਭੈਣਾਂ ਦਾ ਪਿਆਰ ਸਦਾ ਮੇਰੇ ਨਾਲ ਰਵੇ। ਸੋ ਮੈਂ ਸਾਰੇ ਸੰਤ ਜਨਾਂ ਦੇ ਚਰਨਾਂ 'ਚ ਗੁਰੂ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਵਧਾਈ ਦੇਣਾ। ਸੋ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਮਹਾਰਾਜ ਹੁਣਾਂ ਦੇ ਨਾਲ ਅਸੀਂ, ਮਹਾਰਾਜ ਇੰਦਰ ਦਾਸ ਜੀ ਨਾਲ ਵੀ ਸਾਂਝਾ ਕੀਤਾ, ਅੱਜ ਉਹੀ ਮੀਟਿੰਗ ਸੀ ਕਿ ਅਸੀਂ ਆਉਣ ਵਾਲੇ ਹਫ਼ਤੇ 'ਚ ਤੁਹਾਡੀ ਮੀਟਿੰਗ ਬੁਲਾਉਣੀ ਸੀ, ਪਰ ਲੇਕਿਨ ਸਾਨੂੰ ਅੱਜ ਇਸ ਕਰਕੇ ਸਰਕਾਰ ਨੇ ਜਿਹੜਾ 650ਵੇਂ ਵਰ੍ਹੇ ਦੇ ਸਾਰੇ ਸਮਾਗਮ ਉਲੀਕਣੇ ਆ, ਉਹ ਪਿੰਡ ਪਿੰਡ 'ਚ ਜਾਣੇ ਆ। ਇਹ ਸਮਾਗਮ ਇਸ ਤਰ੍ਹਾਂ ਨਹੀਂ ਕਿ ਕਿਸੇ ਇੱਕ ਸ਼ਹਿਰ 'ਚ ਹੋ ਜਾਣੇ ਆ, ਸਮੁੱਚੇ ਪੰਜਾਬ ਦਾ ਕੋਈ ਵੀ ਐਸਾ ਕੋਨਾ ਨਹੀਂ ਹੋਏਗਾ ਜਿੱਥੇ ਗੁਰੂ ਮਹਾਰਾਜ ਨੂੰ ਲੈ ਕੇ ਕੋਈ ਸਮਾਗਮ ਨਹੀਂ ਹੋਏਗਾ। ਤਾਂ ਅੱਜ ਉਹਦੀ ਸਾਰੇ ਪੰਜ ਸੱਤ ਮਿਨਿਸਟਰ ਸੀ, ਮੈਂ ਸੀ, ਅਸੀਂ ਸਾਰੇ ਅੱਜ ਉਹਦੀ ਮੀਟਿੰਗ ਕਰਕੇ ਆਏ ਹਾਂ ਤਾਂ ਕਿ ਅਗਲੇ ਹਫ਼ਤੇ ਅਸੀਂ ਮਹਾਰਾਜ ਦੇ ਸਾਹਮਣੇ ਉਹ ਪੇਸ਼ ਕਰ ਸਕੀਏ ਕਿ ਉਹਨੂੰ ਪ੍ਰਵਾਨਗੀ ਦਿਓ। ਜੋ ਵੀ ਸਮਾਗਮ ਪੰਜਾਬ ਸਰਕਾਰ ਕਰੇਗੀ, ਉਹ ਸਾਰਾ ਇਹਨਾਂ ਮਹਾਨ ਸੰਤਾਂ ਦੀ ਸਰਪ੍ਰਸਤੀ ਤੇ ਨੁਮਾਇੰਦਗੀ 'ਚ ਹੀ ਹੋਏਗਾ।
ਸਰਕਾਰ ਸਿਰਫ ਪ੍ਰਬੰਧਕ ਬਣ ਕੇ, ਸੇਵਕ ਬਣ ਕੇ ਸੇਵਾ ਕਰੇਗੀ, ਕੋਈ ਅੱਗੇ ਹੋ ਕੇ ਨਹੀਂ। ਅੱਗੇ ਗੁਰੂ ਮਹਾਰਾਜ ਦੇ ਇਹ ਜਿਹੜੇ ਖਾਸ ਉਹਨਾਂ ਦੇ ਪਿਆਰੇ ਅਸੀਸਾਂ ਭਰੇ ਸੰਤ ਨੇ, ਗੁਰੂ ਮਹਾਰਾਜ ਨੇ ਇਹਨਾਂ ਨੂੰ ਬਖਸ਼ਿਆ ਅਸੀਸਾਂ ਦੇ ਕੇ। ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਨਾ ਜੀ ਕਿ ਬਹੁਤ ਵੱਡਾ ਸਮਾਗਮ ਆ, ਵੱਡੀ ਸੰਗਤ, ਵੱਡੀ ਤਾਦਾਦ 'ਚ ਦੇਖ ਕੇ ਮਨ ਨੂੰ ਬੜੀ ਖੁਸ਼ੀ ਹੋਈ ਆ। ਸੋ ਤੁਹਾਡੇ ਅੰਦਰ ਦੀ ਸ਼ਰਧਾ ਦੇਖ ਕੇ ਬਹੁਤ ਬਹੁਤ ਸਤਿਕਾਰ। ਜੈ ਗੁਰਦੇਵ, ਧੰਨ ਗੁਰਦੇਵ। ਕੋਈ ਵੀ
ਭਵ ਸਾਗਰ ਤੋਂ ਤਰ ਕੇ ਜਾਣਾ, ਭਵ ਸਾਗਰ ਤੋਂ ਤਰ ਕੇ ਜਾਣਾ, ਭਵ ਸਾਗਰ ਤੋਂ ਤਰ ਕੇ ਜਾਣਾ। ਓਟ ਗੁਰਾਂ ਦੀ ਲੈ ਕੇ ਸਾਗਰ, ਓਟ ਗੁਰਾਂ ਦੀ ਲੈ ਕੇ ਸਾਗਰ, ਗੀਤ ਖੁਸ਼ੀ ਦੇ ਗਾਵਾਂਗੇ। ਰਵਿਦਾਸ ਗੁਰੂ ਦੇ, ਰਵਿਦਾਸ ਗੁਰੂ ਦੇ, ਰਵਿਦਾਸ ਗੁਰੂ ਦੇ ਪੁੱਤਰ ਹਾਂ, ਹੱਕ ਦੀ ਰੋਟੀ ਖਾਵਾਂਗੇ। ਸਰਪੰਚ ਸਾਹਿਬ। ਅੱਜ ਚੱਲਦੇ ਚੱਲਦੇ ਇੱਕ ਹੋਰ ਗੱਲ ਹੋਈ, ਮੈਂ ਸਮਾਪਤੀ ਕਰਨ ਲੱਗਾ। ਮਹਾਰਾਜ ਕਹਿੰਦੇ ਜਦੋਂ ਰਜਿਸਟਰੀ ਕਰਾਉਣ ਇੰਗਲੈਂਡ ਗਏ, ਉਹਨਾਂ ਨੂੰ ਮੇਰਾ ਇੱਥੋਂ ਮੈਸੇਜ ਹੈ, ਇਸ ਸਟੇਜ ਤੋਂ, ਇਸ 36 ਕਿੱਲਿਆਂ ਦੇ ਸਟੇਜ ਤੋਂ ਮੈਸੇਜ ਹੈ, ਮੱਥਾ ਕਦੇ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ, ਲੇਖਾ ਦੇਣਾ ਔਖਾ। ਇਹਨਾਂ ਸੰਤਾਂ ਦੇ ਨਾਲ, ਇਹਨਾਂ ਫਕੀਰਾਂ ਦੇ ਨਾਲ ਮੱਥਾ ਕਦੇ ਨਾ, ਮੱਥਾ ਕਦੇ ਨਾ ਫਕੀਰਾਂ ਨਾਲ ਨਾ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ, ਲੇਖਾ ਦੇਣਾ ਔਖਾ, ਹਾਂ, ਲੇਖਾ ਦੇਣਾ ਔਖਾ ਹੋ ਜੂਗਾ। ਹੋ। ਫਕਰਾਂ ਦਾ ਕਿਹਾ ਕਦੇ ਰੱਬ ਵੀ ਨੀ ਮੋੜਦਾ, ਪ੍ਰੇਮ ਦੀਆਂ ਤੰਦਾਂ। ਸਤਿਕਾਰਯੋਗ ਬਾਬਾ ਜਗੀਰ ਸਿੰਘ ਜੀ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਮਾਨਯੋਗ ਜੱਜ ਸਾਹਿਬ, ਮਾਨਯੋਗ ਜੱਜ ਸਾਹਿਬ ਸਰਦਾਰ ਹਰਭਜਨ ਸਿੰਘ, ਸਰਦਾਰ ਸਿੱਧੂ ਸਾਹਿਬ, ਜੱਜ ਸਾਹਿਬ ਨੇ ਜਿੱਦਾਂ ਪਹਿਲਾਂ ਪ੍ਰੋਫੈਸਰ ਦੱਸਿਆ, ਮੈਂ ਹਜੇ ਸਟੂਡੈਂਟ ਹਾਂ, ਮੈਂ ਵਿਦਿਆਰਥੀ ਹਾਂ ਸੰਗੀਤ ਦਾ। ਮਹਾਰਾਜ ਜੀ ਇਜਾਜ਼ਤ, ਮਹਾਰਾਜ ਜੀ। जिंदगी दी है तो जीने का हुनर देना, जीने का हुनर देना। अरे पाँव बख्शे हैं तौफीके सफर देना। जिंदगी दी है, महाराज जी, जिंदगी दी है तो जीने का हुनर देना, जीने का हुनर देना। अरे पाँव बख्शे हैं तौफीके सफर देना। गुफ्तगू तूने सिखाई है कि मैं गूंगा था, अरे अब मैं बोलूंगा बातों में असर देना, असर देना। ਰਵਿਦਾਸ ਗੁਰੂ ਦੇ ਪੁੱਤਰ ਹਾਂ। ਦੀਵਾਨਾ ਜੀ, ਸਾਰਾ ਮੀਡੀਆ। ਰਵਿਦਾਸ ਗੁਰੂ ਦੇ ਪੁੱਤਰ ਹਾਂ, ਪੁੱਤਰ ਹਾਂ। ਅੱਜ ਦੇ ਜਿੰਨੇ